ਹਾਂਜੀ।
ਜੇ ਮੈਨੂੰ ਇੰਨਾ ਪਤਾ ਹੁੰਦਾ, ਮੈਂ ਅਨਪੜ੍ਹ ਆ, ਵੀ ਮੇਰੀ ਵੀਡੀਓ ਨੈਟ ਤੇ ਚੜੂਗੀ, ਮੈਂ ਕਦੇ ਇਹ ਕੰਮ ਕਲਮ ਨਹੀਂ ਚੱਕਣੀ ਸੀ।
ਤੇ ਮਤਲਬ ਕਿ ਭੈਣੇ, ਜੇ ਅਸੀਂ ਵੀਡੀਓ ਨਾ ਬਣਾਉਂਦੇ ਤੇ ਫਿਰ ਤੁਸੀਂ ਆਪਦੀ ਮਾਂ ਆਸ਼ਰਮ 'ਚ ਘੱਲ ਦੇਣੀ ਸੀ, ਹਨਾ?
ਹਾਂ,
ਨਹੀਂ
ਅਸੀਂ ਤਾਂ ਨਹੀਂ ਭੇਜਦੇ ਸੀ। ਕਿਉਂ ਭੇਜਦੇ? ਸਾਨੂੰ ਪਤਾ ਹੀ ਨਹੀਂ ਸੀ ਵੀ ਆਹ ਗੱਲਾਂ ਵੀ ਹੋਣੀਆਂ ਵਾ ਵਿੱਚ। ਅਸੀਂ ਤਾਂ ਨਹੀਂ ਭੇਜਦੇ ਸੀ।
ਤੇ ਭੈਣੇ ਕਿਉਂ ਨਹੀਂ ਭੇਜੀ ਹੈ? ਹੋਰ ਕਿਹਨੇ ਭੇਜੀ ਹੈ ਦੱਸੋ? ਸਾਈਨ ਕਿਹਨੇ ਕੀਤੇ ਆ? ਨਹੀਂ ਸਾਈਨ ਤੁਹਾਡੇ ਹੋਏ ਭੈਣਾਂ ਦੇ? ਇਹ ਦੱਸੋ ਤੁਸੀਂ, ਇਹ ਦੱਸੋ।
ਨਹੀਂ, ਮੇਰੀ ਗੱਲ ਸੁਣ, ਮੇਰੇ ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ ਵੀ ਇਹ ਭੈਣ ਨੇ ਮੈਨੂੰ ਆਈਂ ਵੀ ਕਹਿਣਾ ਮਾਂ ਵੀ ਸਾਡੀ ਤੁਹਾਡੀ ਵੀਡੀਓ ਨੈਟ ਤੇ ਵੀ ਚੜ੍ਹਨੀ ਹੈ, ਜੇ ਤੁਸੀਂ ਸਾਈਨ ਕਰੋਗੇ ਤੁਹਾਡੇ ਉੱਤੇ ਜਾਣੀ ਹੈ ਵੀਡੀਓ। ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ ਨਹੀਂ ਸਾਈਨ ਨਹੀਂ ਕਰ।
ਤੇ ਭੈਣੇ ਗੱਲ ਤੇ ਇਹੋ ਹੀ ਆ ਨਾ, ਤੁਸੀਂ ਵੀਡੀਓ ਤੋਂ ਡਰਦੀਆਂ ਜੇ, ਰੱਬ ਤੋਂ ਨਹੀਂ ਡਰਦੀਆਂ। ਵੀ ਹੁਣ ਤੁਸੀਂ ਕਹਿ ਰਹੇ ਵੀ ਮਾਤਾ ਨੂੰ ਅਸੀਂ ਸਾਂਭ ਲਾਂਗੀਆਂ ਹਫਤਾ ਇੱਕ, ਕਿਹੜੀ ਮਜ- ਪਹਿਲਾਂ ਕਿਹੜੀ ਮਜਬੂਰੀ ਸੀ ਜਿਹੜੀ?
ਨਹੀਂ ਤਾਂ ਹੁਣ ਫਿਰ ਉਹ ਰਾਇ ਬਦਲ ਗਈ ਆ ਨਾ ਵੀ ਆਪਾਂ ਰਾਇ ਵੀ ਕਰਦੇ ਵੀ ਪਤਾ ਕੀ।
ਭੈਣੇ ਰਹਿ ਨਹੀਂ ਬਦਲੀ, ਰਹਿ ਨਹੀਂ ਬਦਲੀ। ਅਸਲ ਦੇ ਵਿੱਚ ਕੀ ਗੱਲ ਬਣੀ ਆ ਕਿ ਤੁਹਾਡੀ ਵੀਡੀਓ ਮੈਂ ਸੋਸ਼ਲ ਮੀਡੀਆ ਤੇ ਪਾਈ ਸੀਗੀ, ਉਹ ਵਾਇਰਲ ਹੋਈ ਆ, ਤੁਹਾਨੂੰ ਹੁਣ ਲੋਕੀ ਲਾਹਨਤਾਂ ਪਾ ਰਹੇ ਆ, ਤੁਹਾਡੇ ਬੱਚੇ ਤੁਹਾਨੂੰ ਲਾਹਨਤਾਂ ਪਾ ਰਹੇ ਆ। ਠੀਕ ਹੈ ਜੀ, ਮਾਂ ਵੀ ਅਸੀਂ ਅਹ, ਮਤਲਬ ਕਿ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਹੈਗੇ, ਤਾਂ ਤੁਸੀਂ ਮਾਂ ਨੂੰ ਵਾਪਸ ਲੈਣ ਆਏ ਜੀ। ਇਹ ਵੱਲ ਵੇਖ ਕੇ ਨਾ, ਤੁਹਾਡੇ ਵੱਲ ਵੇਖ ਕੇ ਲੋਕੀ ਹੁਣ ਸੌ ਵਾਰੀ ਸੋਚਣਗੇ ਆਪਣੀਆਂ ਮਾਵਾਂ ਨੂੰ ਘਰੋਂ ਕੱਢਣ ਲੱਗੇ।
ਮੇਰੀ ਗੱਲ ਸੁਣ ਵੀਰੇ, ਮਾਵਾਂ ਤਾਂ ਬਹੁਤ ਬੈਠੀਆਂ, ਹੁਣ ਸਾਡੇ ਕੱਲੀ ਵੱਲ ਥੋੜ੍ਹਾ ਵੇਖਣਗੇ ਨਾ। ਮਾਵਾਂ ਤਾਂ ਹੋਰ ਵੀ ਇੱਥੇ ਬਹੁਤ ਬੈਠੀਆਂ ਵਾ, ਸਾਡੀ ਕੱਲੀ ਥੋੜਾ ਪਈ ਆ ਵੀਡੀਓ।
ਲੈ। ਹੂੰ।
ਉਹ ਤਾਂ ਸਾਰਿਆਂ ਦੇ ਵੀ ਲੋਕਾਂ ਨੇ ਵੀਡੀਓ ਕਿੰਨਾ ਆਉਣਾ, ਹੁਣ ਤੁਸੀਂ ਕਿੰਨਾ ਵੀਡੀਓ ਪਾਉਂਦੇ ਆ ਹਨਾ
ਤੇ ਤੇ ਭੈਣੇ ਫਿਰ ਲੋਕੀ ਤੇ ਖੁਸ਼ਹਾਲ ਵੀ ਕਈ ਮਾਰ ਦਿੰਦੇ ਆ, ਤੇ ਤੁਸੀਂ ਨਹੀਂ ਮਾਰ ਸਕਦੇ ਹੁਣ?
ਹਨਾ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਵੇਖਿਆ ਸੀਗਾ ਕਿ ਆਪਾਂ ਪਿੰਡ ਕੌਂਕੇ ਜ਼ਿਲ੍ਹਾ ਅ, ਲੁਧਿਆਣੇ ਤੋਂ ਤੋਂ ਇੱਕ ਮਾਤਾ ਨੂੰ ਲੈ ਕੇ ਆਏ ਸੀਗੇ, ਜਿਹਦੀਆਂ ਕੁੜੀਆਂ ਨੇ ਮਾਤਾ ਨੂੰ ਘਰੋਂ ਕੱਢ ਦਿੱਤਾ ਸੀਗਾ, ਕਿਉਂਕਿ ਕੁੜੀ ਦੀ ਤੁਸੀਂ ਰਿਕਾਰਡਿੰਗ ਸੁਣੀ ਸੀ। ਕੁੜੀ ਆਪਣੇ ਭਰਾ ਨੂੰ ਕਹਿ ਰਹੀ ਸੀ ਕਿ ਵੀਰੇ ਅ, ਦੀਵਾਲੀ ਆਈ ਆ, ਘਰ ਦੀ ਸਫਾ ਸਾਫ ਸਫਾਈ ਕਰ ਤੇ ਜਿਹੜੀ ਮਾਂ ਵਾ ਆਪਣੀ ਇਹਨੂੰ ਆਸ਼ਰਮ ਭੇਜ ਦੇ।
ਤੂੰ ਇਹਨੂੰ ਕੋਈ ਨਾ ਤੁਸੀਂ ਲੈ ਜਾਓ, ਕੋਈ ਨਾ ਸਾਂਭ ਸੰਭਾਈ ਕਰੋ ਤੇ ਅਸੀਂ ਦੀਵਾਲੀ ਦੇ ਦਿਨ ਵਾ ਕਰੋ, ਤੂੰ ਕੁਲਦੀਪ ਘਰੇ ਰਹਿ।
ਤੇ ਸੋ ਅੱਜ ਹੁਣ ਉਸ ਮਾਂ ਦੀਆਂ ਕੁੜੀਆਂ ਦਾ ਫੋਨ ਮੈਨੂੰ ਬਹੁਤ ਆ ਰਿਹਾ ਵਾ, ਤੇ ਆਓ ਆਪਾਂ ਹੁਣ ਮਾਂ ਦੀ ਕੁੜੀ ਨਾਲ ਫੋਨ ਤੇ ਗੱਲਬਾਤ ਕਰਕੇ ਪੁੱਛਦੇ ਹਾਂ ਵੀ ਹੁਣ ਭੈਣਾਂ ਜਾਂ ਉਹਦੀਆਂ ਮਾਤਾ ਦੀਆਂ ਧੀਆਂ ਉਹ ਕੀ ਕਹਿਣਾ ਚਾਹੁੰਦੀਆਂ ਵਾ। ਹੈਲੋ।
ਹੈਲੋ ਹੈਲੋ ਵੀਰੇ, ਸਤਿ ਸ਼੍ਰੀ ਅਕਾਲ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਤੁਸੀਂ?
ਹਾਂਜੀ ਹਾਂਜੀ ਭੈਣੇ, ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ?
ਹਾਂਜੀ ਵਧੀਆ ਵੀਰੇ।
ਹਾਂਜੀ ਹਾਂਜੀ ਭੈਣੇ, ਫੋਨ ਕਰਨ ਡਏ ਸੀ ਤੁਸੀਂ?
ਹਾਂਜੀ, ਮਾਤਾ ਨਾਲ ਗੱਲ ਕਰਨੀ ਸੀ ਵੀਰੇ,
ਹਾਂਜੀ,
ਮਾਤਾ ਨਾਲ ਗੱਲ ਕਰਨੀ ਸੀ।
ਅੱਛਾ, ਮਾਤਾ ਨਾਮ ਕੀ ਕੀ ਆਖਣਾ ਮਾਤਾ ਨੂੰ, ਕੀ ਆਖਣਾ ਹੁਣ?
ਹਾਂਜੀ, ਬਸ ਵੀ ਦੂਜਾ ਮੇਰਾ ਭਰਾ ਇੱਥੇ ਆਇਆ ਹੋਇਆ ਵਾ ਕੱਲ ਦਾ।
ਆਇਆ ਵਾ ਭੈਣੇ, ਆਇਆ ਭਰਾ ਤੇ ਆਇਆ ਵਾ। ਤੁਸੀਂ ਦੱਸੋ, ਤੁਸੀਂ ਕੀ ਆਖਣਾ ਹੁਣ?
ਅਸੀਂ ਅਸੀਂ ਘਰੇ ਭੇਜਦੇ ਉਹਨੂੰ, ਅਸੀਂ ਸਾਂਭ ਲਾਂਗੇ ਕੋਈ ਨਾ
ਕਿਹਨੂੰ ਘਰੇ ਭੇਜਦਾ
ਮਾਤਾ ਨੂੰ।
ਭੈਣੇ? ਇਦਾਂ ਥੋੜੀ ਹੁਣ ਮੈਂ ਭੇਜ ਦੂੰਗਾ। ਪੰਚਾਇਤ ਨੇ ਲਿਖ ਕੇ ਦਿੱਤਾ ਸੀ ਮੈਨੂੰ, ਲਿਖਾ ਕੇ ਭੇਜਿਆ ਸੀਗਾ। ਤੁਸੀਂ ਤਾਂ ਉੱਥੇ ਭੈਣ ਮਾਤਾ ਨੂੰ ਤੇ ਮਿਲਣ ਵੀ ਨਹੀਂ ਸੀ ਉਦੋਂ ਆਈਆਂ, ਹੁਣ ਕਾਹਤੋਂ ਏਡੀ ਛੇਤੀ ਸਾਂਭ ਲਓਗੇ?
ਵੀਰੇ ਮੇਰੀ ਗੱਲ, ਮੈਂ ਤੈਨੂੰ ਆਖਿਆ ਸੀ ਨਾ ਉਦਣ ਵੀ ਮੇਰੀ ਬਾਈ ਮਜਬੂਰੀ ਆ ਵੀਰੇ, ਵੀ ਮੈਂ ਤਾਂ ਕਰਕੇ ਹੁਣ ਚੱਲ ਰਿਹਾ ਬਣ ਗਈ ਵੀ ਚੱਲ ਕੋਈ ਨਾ ਸਾਂਭ ਲਾਂਗੇ ਤਾਂ ਕਰਕੇ।
ਹਾਂਜੀ, ਨਹੀਂ ਹੁਣ ਨਹੀਂ ਹੁਣ ਕਿੱਦਾਂ ਰਾਇ ਬਣ ਗਈ?
ਸਾਡੀ ਰਾਏ ਬਣੀ ਆ ਵੀਰੇ, ਘਰੇ ਸਾਡੇ ਤਿੰਨੇ ਭੈਣ ਭਰਾ।
ਭੈਣੇ ਐਦਾਂ ਨਹੀਂ, ਐਦਾਂ ਨਹੀਂ ਮੈਂ ਮਾਂ ਨੂੰ ਭੇਜ ਦੂੰਗਾ।
ਹਾਂਜੀ।
ਤੁਸੀਂ ਇੱਥੇ ਆਓ, ਪੰਚਾਇਤ ਆਪਣੀ ਕੋਈ ਲੈ ਕੇ ਆਓ, ਮੋਹਤਬਾਰ ਕੋਈ ਜ਼ਿੰਮੇਵਾਰ ਬੰਦਾ ਲੈ ਕੇ ਆਓ, ਠੀਕ ਹੈ ਜੀ। ਮੈਨੂੰ ਲਿਖ ਕੇ ਦੇ ਕੇ ਜਾਓ ਕਿ ਹਾਂ ਅਸੀਂ ਆਪਣੀ ਮਾਂ ਨੂੰ ਸਾਂਭਾਂਗੀਆਂ। ਐਦਾਂ ਭੈਣੇ ਥੋੜ੍ਹੀ ਵੀ ਫੋਨ ਤੇ ਤੁਸੀਂ ਗੱਲ ਕਰ ਲਓ, ਪਹਿਲਾਂ ਫੋਨ ਤੇ ਭੇਜ ਦਿਓ ਤੇ ਫੋਨ ਤੇ ਬਾਅਦ ਚ ਲੈਣ ਆ ਜਾਓ ਕਿ ਅਸੀਂ ਮਾਂ ਨੂੰ ਸਾਂਭ ਲਾਂਗੀਆਂ। ਕੋਈ ਗਰੰਟੀ, ਕੋਈ ਗਰੰਟਰ ਲੈ ਕੇ ਆਓ, ਕੋਈ ਪੰਚਾਇਤ ਲੈ ਕੇ ਆਓ, ਕਿਉਂਕਿ ਉਦੋਂ ਭੈਣੇ ਮੈਂ ਪੰਚਾਇਤ ਤੋਂ ਤੁਹਾਡੇ ਤੋਂ ਸਾਈਨ ਕਰਵਾ ਕੇ ਲੈ ਕੇ ਆਇਆ ਸੀਗਾ ਸਾਰੀ ਪੰਚਾਇਤ, ਮਤਲਬ ਕਿ ਪਿੰਡ ਤੋਂ। ਆਪਣੀ ਪੰਚਾਇਤ ਲੈ ਕੇ ਆਓ ਆਪਣੇ ਪਿੰਡ ਦੀ, ਠੀਕ ਆ। ਆਪ ਆਓ ਤੁਸੀਂ, ਆ ਬਕਾਇਦਾ ਮੈਂ ਇਸ ਚੀਜ਼ ਦੀ ਵੀਡੀਓ ਵੀ ਕਰਾਂਗਾ ਤੇ ਤੁਸੀਂ।
ਉਹ ਤਾਂ ਮੈਂ ਤੇਰੇ ਨਾਲ ਸਹਿਮਤ ਆ ਵੀ ਚੱਲ ਸਾਡੀ ਰਜਾ ਮਰਜ਼ੀ ਆ, ਤੁਹਾਡੇ ਨਾਲ ਹੀ ਆ ਸਾਰਾ ਕੁਝ, ਵੀ ਚੱਲ ਜਮੇ ਵੀ ਆ ਤੁਹਾਡੇ ਨਾਲ ਹੀ ਆ ਹਨਾ।
ਹਾਂਜੀ
ਅਸੀਂ ਤਾਂ ਵੀ ਚੱਲ ਸਾਡੀ ਵੀ ਚੱਲ ਕੋਈ ਨਾ ਸਾਂਭ ਲਾਂਗੇ, ਅਸੀਂ ਭਰਾ ਨੂੰ ਤਾਂ ਹੀ ਭੇਜਿਆ ਸੀਗਾ ਵੀ ਚੱਲ ਕੋਈ ਨਾ ਵੀਰੇ ਤੂੰ ਲੈ ਆ।
ਹਾਂਜੀ ਹਾਂਜੀ। ਨਹੀਂ ਭੈਣੇ ਐਦਾਂ ਹੁਣ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਹ ਦੀਵਾਲੀ ਵਾਲੇ ਦਿਨ ਤੁਸੀਂ ਮਾਂ ਨੂੰ ਭੇਜ ਦਿੱਤਾ। ਦੀਵਾਲੀ ਵਾਲੇ ਵਰੇ ਵਰੇ ਵਾਲੇ ਦਿਨ ਲੋਕੀ ਆਪਣੀਆਂ ਮਾਵਾਂ ਦੇ ਪੈਰੀ ਹੱਥ ਲਾਉਂਦੇ ਆ, ਆਪਣੀਆਂ ਮਾਵਾਂ ਨੂੰ ਆਣ ਕੇ ਮਿਲਦੇ ਆ। ਤੁਸੀਂ ਦੀਵਾਲੀ ਵਾਲੇ ਦਿਨ ਮਾਂ ਨੂੰ ਆਸ਼ਰਮ ਭੇਜ ਦਿੱਤਾ, ਉਦੋਂ ਨਹੀਂ ਸੀ ਤੁਹਾਨੂੰ ਸੋਝੀ ਹੈਗੀ?
ਵੀਰੇ ਦੂਜੀ ਦਾ ਦੂਜੀ ਜਿਹੜੀ ਕੁੜੀ ਆ ਨਾ, ਉਹਦਾ ਦਿਮਾਗ ਨਹੀਂ ਸੈੱਟ, ਉਹਨੂੰ ਪਤਾ ਨਹੀਂ ਲੱਗਦਾ ਕੋਈ ਗੱਲ ਕਰਨਾ, ਗੱਲ ਕਿਵੇਂ ਕਰਨੀ ਆ ਕਿਵੇਂ ਨਹੀਂ ਕਰਨੀ, ਉਹਨੂੰ ਕੋਈ ਪਤਾ ਨਹੀਂ ਲੱਗਦਾ, ਉਹਦਾ ਦਿਮਾਗ ਨਹੀਂ ਸੈੱਟ ਹੈਗਾ ਦੂਜੀ ਭੈਣ ਦਾ।
ਤੇ ਭੈਣੇ ਤੇਰੇ ਨਾਲ ਵੀ ਗੱਲ ਹੋਈ ਸੀਗੀ, ਤੇਰੇ ਤੇਰੇ ਨਾਲ ਵੀ ਗੱਲ ਹੋਈ ਸੀਗੀ, ਤੇਰੇ ਤੁਹਾਡੇ ਨਾਲ ਵੀ ਗੱਲ ਹੋਈ ਸੀਗੀ, ਤੁਸੀਂ ਦਸ ਕਿਲੋਮੀਟਰ ਦੂਰ ਸੀ।
ਵੀਰੇ ਮੈਂ ਤਾਂ ਇਹ ਗੱਲ ਕਹੀ ਸੀਗੀ, ਮੇਰੀ ਗੱਲ ਸੁਣ, ਹੁਣ ਆਪਣੇ ਘਰੇ ਸਹੁਰਿਆਂ ਦੇ ਘਰੇ ਤੈਨੂੰ ਪਤਾ ਵਾ ਵੀ ਕਿੱਡੀ ਮਜਬੂਰੀ ਹੁੰਦੀ ਆ, ਵੀ ਹੁਣ ਇਹਨਾਂ ਦਾ ਹੱਕ ਸੀਗਾ, ਇਹ ਦੋਨੇ ਹੈਗੇ ਆ, ਮੇਰੀ ਦੂਜੀ ਭੈਣ ਦੇ ਜਵਾਕ ਹੈ ਨੀ ਗਾ ਹਨਾ, ਮੰਨ ਕੇ ਚੱਲ ਚੱਲ ਇਹ ਉੱਥੇ ਵੀ ਰਹਿੰਦੇ ਵੀ ਚੱਲ ਅਸੀਂ ਇਹਨੂੰ ਇਹ ਆਖਿਆ ਸੀਗਾ ਵੀ ਤੂੰ ਘਰੇ ਰਹਿ ਪਾ, ਇੱਥੇ ਆ ਜਾ, ਵੀ ਤੂੰ ਇੱਥੇ ਆ ਕੇ ਚੱਲ, ਇਹਦੇ ਸੱਸ ਸਹੁਰਾ ਥੋੜੇ ਤੰਗ ਕਰਦੇ ਸੀ ਇਹਨੂੰ ਪ੍ਰਾਹੁਣਾ ਵੀ ਆ ਵੱਡੀ ਭੈਣ ਨੂੰ ਵੀ ਤੂੰ ਇੱਥੇ ਆ ਕੇ ਰਹਿ ਲੈ, ਨਾਲੇ ਮਾਂ ਮਾਤਾ ਨੂੰ ਸਾਂਭੀ ਵੀ ਤੇ ਚੱਲ ਦੋਨੇ ਭੈਣ ਭਰਾ ਤੁਸੀਂ ਹੈਗੇ ਆ ਦੋਨੇ, ਜਾਣੀ ਕਿ ਵੀ ਮੇਰਾ ਭਰਾ ਵੀ ਚੱਲ ਵੀ ਹੈਗਾ ਤੇ ਨਾਲ ਸਾਰਾ ਰਾਸ਼ਨ ਪਤਾ ਦਊਗਾ, ਚੱਲ ਟਾਈਮ ਪਾਸ ਹੋਈ ਜਾਊਗਾ ਹਨਾ, ਇਹ ਇਹਨੂੰ ਵੀ ਰੋਟੀ ਦਾ ਔਖਾ ਵਿਚਾਰੇ ਨੂੰ।
ਗੱਲ ਹਾਂਜੀ। ਕਿਹਨੂੰ ਭੈਣੇ? ਉਦੋਂ ਮੇ ਅੱਛਾ ਹੁਣ ਭੈਣੇ ਨਹੀਂ, ਮੇਰੀ ਗੱਲ ਸੁਣੋ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਹਫਤਾ ਹਜੇ ਹੋਇਆ ਵਾ, ਹਫਤਾ ਪਹਿਲਾਂ ਕਿਹੜੀ ਮਜਬੂਰੀ ਸੀ ਵੀ ਜਿਹੜੀ ਹੁਣ ਉਹ ਇੱਕਦਮ ਮਜਬੂਰੀ ਅਹ, ਮਤਲਬ ਕਿ ਰਫੂ ਹੋ ਗਈ ਆ, ਅ, ਉੱਡ ਪੁੱਡ ਗਈ ਆ? ਇਹ ਦੱਸੋ ਵੀ ਹੁਣ ਤੁਸੀਂ ਕਹਿ ਰਹੇ ਵੀ ਮਾਤਾ ਨੂੰ ਅਸੀਂ ਸਾਂਭ ਲਾਂਗੀਆਂ, ਹਫਤਾ ਇੱਕ ਕਿਹੜੀ ਮਜ- ਪਹਿਲਾਂ ਕਿਹੜੀ ਮਜਬੂਰੀ ਸੀ ਜਿਹੜੀ?
ਵੀਰੇ ਉਹ ਤਾਂ ਉਹਨੇ ਗੱਲ ਕੀਤੀ ਨਾ ਇਹ ਵੀ ਮੈਂ ਤਾਂ ਇਹ ਇਹ ਗੱਲ ਦਾ ਜਵਾਬ ਦਿੰਨੀ ਆ ਵੀ ਮੈਂ ਤਾਂ ਹੀ ਕਿਹਾ ਸੀ ਵੀਰੇ ਮੇਰੇ ਅੱਗੇ ਸਾਂਭੇ ਹੋਏ ਵੀ ਮੈਂ ਨਹੀਂ ਸਾਂਭ ਸਕਦੀ, ਇਹ ਦੋਨੇ ਭੈਣ ਭਰਾ ਵਾ ਵੀ ਸਾਂਭ ਲੈਣਗੇ, ਠੀਕ ਆ ਵੀ ਇਹ ਦੋਨੇ ਰਹਿ ਕਰ ਅੱਗੇ ਹੈ।
ਹਾਂ ਇਹ ਗੱਲ ਤੇ ਭੈਣੇ ਉਹੋ ਹੀ ਆ ਨਾ, ਮੇਰੀ ਭੈਣੇ ਗੱਲ ਉਹੀ ਆ ਨਾ ਵੀ ਉਦੋਂ ਤੁਸੀਂ ਕਿਹਾ ਸੀਗਾ ਕਿ ਮੈਂ ਆਪਣੇ ਬਾਕੀ ਅ, ਪਰਿਵਾਰਕ ਮੈਂਬਰਾਂ ਨੂੰ ਸਾਂਭਿਆ ਸੀਗਾ, ਇਹਨੂੰ ਨਹੀਂ ਸਾਂਭ ਸਕਦੀ।
ਹਾਂਜੀ ਹਾਂਜੀ ਮੈਂ ਇਹ ਗੱਲ ਕਹੀ ਆ, ਮੇਰੀ ਗੱਲ ਸੁਣ, ਮੈਂ ਇਹ ਗੱਲ ਕਹੀ ਸੀ ਵੀ ਮੈਥੋਂ ਨਹੀਂ ਸਾਂਭੀ ਜਾਂਦੀ ਹਨਾ, ਵੀ ਇਹਨਾਂ ਦਾ ਦੋਨਾਂ ਭੈਣ ਭਰਾ ਦਾ ਹੱਕ ਆ, ਵੀ ਮੈਨੂੰ ਅਗਲਾ ਕਹਿੰਦਾ ਤੇਰੀ ਮਾਂ ਇਕੱਲੀ ਦੀ ਆ, ਇਹਨਾਂ ਦੀ ਵੀ ਤਾਂ ਕੁਛ ਹੈਗੀ ਆ ਨਾ, ਇਹ ਸਾਂਭ ਸਕਦੇ ਆ।
ਹੁਣ ਮੈਨੂੰ ਉਹ ਦੱਸੋ ਵੀ ਹੁਣ ਐਡੀ ਹਫਤੇ ਦੇ ਵਿੱਚ ਕਿਹੜੀ ਹੁਣ ਛੂ ਮੰਤਰ ਹੋ ਗਿਆ ਕੰਮ? ਹਾਂਜੀ। ਤੇ ਗੱਲ ਤੇ ਫਿਰ ਭੈਣੇ ਹੁਣ ਇਹੋ ਹੀ ਆ ਵੀ ਹੁਣ ਅਗਲਾ ਤੁਹਾਡਾ ਘਰ ਵਾਲਾ ਕਹਿੰਦਾ ਵੀ ਤੁਹਾਡੀ ਮਾਂ ਕੱਲੀ ਦੀ ਆ।
ਹਾਂ
ਹੁਣ ਤੁਸੀਂ ਫੋਨ ਲਾ ਕੇ ਕਹਿ ਰਹੇ ਹੋ ਜੇ ਕਿ ਮਾਂ ਨੂੰ ਪਿੰਡ ਭੇਜ ਦਿਓ, ਕੌਂਕੇ ਭੇਜ ਦਿਓ, ਅਸੀਂ ਸਾਂਭ ਲਾਂਗੇ, ਤੇ ਹੁਣ ਤੁਹਾਡਾ ਘਰ ਵਾਲਾ ਨਹੀਂ ਕਹੂਗਾ ਕਿ ਹੁਣ ਵੀ ਵੀ ਤੇਰੀ ਮਾਂ ਕੱਲੀ ਦੀ ਆ?
ਹਾਂਜੀ ਹਾਂ ਨਹੀਂ ਤਾਂ ਹੁਣ ਫਿਰ ਉਹ ਰਾਇ ਬਦਲ ਗਈ ਆ ਨਾ, ਵੀ ਗੱਲ ਤਾਂ ਰਾਇ ਦੀ ਕਰਦੇ ਵੀ ਪਤਾ ਹੀ ਬੰਦੇ ਦੇ ਕਦੇ ਕਦੇ ਹੁਣ ਆਪਣੇ ਸਾਰੇ ਟਾਈਮ ਇੱਕੋ ਜਿਹੇ ਨਹੀਂ ਨਾ ਹੁੰਦੇ, ਤੁਸੀਂ ਆਪ ਸਿਆਣੇ ਆ।
ਭੈਣੇ ਰਹਿ ਨਹੀਂ ਬਦਲੀ ਮੇਰੀ ਇਹ ਭੈਣੇ, ਰਹਿ- ਭੈਣੇ ਰਹਿ ਨਹੀਂ ਬਦਲੀ, ਰਹਿ ਨਹੀਂ ਬਦਲੀ। ਇਹ ਕਿਹੜੀ ਰਹਿ ਹੋ ਗਈ ਕਿ ਪਹਿਲਾਂ ਮਾਂ ਨੂੰ ਹੀ ਨਹੀਂ ਸਾਂਭਣਾ, ਹੁਣ ਸਾਂਭਣਾ ਵਾ? ਅਸਲ ਦੇ ਵਿੱਚ ਕੀ ਗੱਲ ਬਣੀ ਆ ਕਿ ਤੁਹਾਡੀ ਵੀਡੀਓ ਮੈਂ ਸੋਸ਼ਲ ਮੀਡੀਆ ਤੇ ਪਾਈ ਸੀਗੀ, ਉਹ ਵਾਇਰਲ ਹੋਈ ਆ, ਤੁਹਾਨੂੰ ਹੁਣ ਲੋਕੀ ਲਾਹਨਤਾਂ ਪਾ ਰਹੇ ਆ, ਤੁਹਾਡੇ ਬੱਚੇ ਤੁਹਾਨੂੰ ਲਾਹਨਤਾਂ ਪਾ ਰਹੇ ਆ, ਠੀਕ ਹੈ ਜੀ।
ਹਾਂ
ਮਾਂ ਵੀ ਅਸੀਂ ਅਹ, ਮਤਲਬ ਕਿ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਹੈਗੀ, ਤਾਂ ਤੁਸੀਂ ਮਾਂ ਨੂੰ ਵਾਪਸ ਲੈਣ ਆਏ ਜੀ।
ਆ ਵਾ ਸੋਸ਼ਲ ਮੀਡੀਆ।
ਵਾਪਸ ਮੇਰੀ ਗੱਲ ਸੁਣ, ਉਹ ਤਾਂ ਇਹਨਾਂ ਨੂੰ, ਮੈਨੂੰ ਕਿਹੜਾ ਕੱਲੀ ਨੂੰ ਆ, ਇਹਨਾਂ ਨੂੰ ਵੀ ਚਾਹੀਦਾ ਨੀ ਸਾਡੀ ਵੀਡੀਓ ਉੱਤੇ ਗਈ ਆ ਤੇ ਅਸੀਂ ਸਾਡੀ ਵੇਖ ਕੇ ਵੀ ਮੈਂ ਉਹਨੂੰ ਐਡੀ ਗੱਲ ਕਹੀ ਆ ਵੀ ਭਰਾ ਨੂੰ ਛੱਡ ਜੇ ਤੇ ਮਾਂ ਨੂੰ ਲੈ ਜਾਓ।
ਹਾਂ,
ਇਹ ਤਾਂ ਇਹਨਾਂ ਦੀ ਗਲਤ ਆ ਨਾ ਗੱਲ, ਮੈਂ ਇਹ ਇਹ ਗੱਲ ਤਾਂ ਨੀ ਮੈਂ ਕਹਿੰਦੀ।
ਗੱਲ ਤੇ ਗੱਲ ਭੈਣੇ ਤੁਹਾ ਤੁਸੀਂ ਵੀ, ਤੁਹਾਡਾ ਦਸ ਕਿਲੋਮੀਟਰ ਦੂਰ ਪਿੰਡ ਸੀਗਾ ਉੱਥੋਂ, ਤੁਸੀਂ ਦਸ ਕਿਲੋਮੀਟਰ ਦੂਰ ਨਹੀਂ ਆ ਸਕੀਆਂ ਤੇ ਕਾਹਦੀ ਮਾਂ ਹੋਈ ਤੁਹਾਡੀ ਉਦੋਂ?
ਹਾਂ,
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਭੈਣੇ ਮੈਂ ਆਸ਼ਰਮ ਦੇ ਵਿੱਚ ਲੈ ਕੇ ਚੱਲਿਆ।
ਮੇਰੀ ਗੱਲ ਸੁਣ, ਮੈਂ ਤਾਂ ਚੱਲ ਮੇਰੀ ਗੱਲ
ਜਿਹੜੀ ਭੈਣ ਨੇ ਤੁਹਾਨੂੰ ਅਹ, ਦੱਸਿਆ ਸੀ ਵੀ ਆਸ਼ਰਮ ਵਾਲੇ ਵੀਰਾਂ ਨੇ ਆਉਣਾ ਵਾ, ਉਸ ਭੈਣ ਨੇ ਬਕਾਇਦਾ ਤੁਹਾਨੂੰ ਇਹ ਵੀ ਦੱਸਿਆ ਸੀ ਵੀ ਅਗਲੇ ਵੀਡੀਓ ਬਣਾ ਲੈਂਦੇ ਹੁੰਦੇ ਜੀ।
ਮੇਰੀ ਗੱਲ ਸੁਣ, ਤੁਹਾਨੂੰ ਮੈਂ ਜੇ ਵੀਡੀਓ ਦਾ ਪਤਾ ਹੁੰਦਾ ਨਾ ਮੈਨੂੰ, ਮੇਰੀ ਗੱਲ ਸੁਣ, ਹੁਣ ਜਿਹੜੀ ਗੱਲ ਤੂੰ ਕਹਦੀ ਆ ਵੀ ਤੁਹਾਡੇ ਉੱਤੇ ਤਾਂ ਗਈ ਕਰਕੇ ਤੁਸੀਂ ਤਾਂ ਭੱਜੇ ਆ ਹਨਾ, ਜੇ ਮੈਨੂੰ ਇੰਨਾ ਪਤਾ ਹੁੰਦਾ, ਮੈਂ ਅਨਪੜ੍ਹ ਆ, ਵੀ ਮੇਰੀ ਵੀਡੀਓ ਨੈਟ ਤੇ ਚੜੂਗੀ, ਮੈਂ ਕਦੇ ਇਹ ਕੰਮ ਕਲਮ ਨਹੀਂ ਚੱਕਦੀ ਸੀਗੀ।
ਹੂੰ ਹਾਂਜੀ।
ਜਦੋਂ ਮੈਂ ਤਿੰਨ ਸਾਂਭ ਸਕਦੀ ਸੀ ਨਾ, ਮੈਂ ਇਹ ਵੀ ਸਾਂਭ ਸਕਦੀ ਸੀ ਵੀਰੇ, ਇਹ ਜੀ ਗੱਲ ਨਹੀਂ ਹੈਗੀ।
<laughs> ਭੈਣੇ ਆ ਮੇਰੀ ਗੱਲ ਸੁਣ, ਇਹੋ ਹੀ ਤੇ ਮੈਂ ਅ, ਤੇਰੇ ਤੋਂ ਘੁਮਾਉਣਾ ਚਾਹੁੰਦਾ ਸੀਗਾ ਕਿ ਸੰਗ ਜੀ ਭੈਣ ਤੁਸੀਂ ਇਹ ਕਹਿ ਰਹੇ ਕਿ ਜੇ ਮੈਨੂੰ ਪਤਾ ਹੁੰਦਾ ਵੀ ਸਾਡੀ ਵੀਡੀਓ ਪੈਣੀ ਆ ਫਿਰ ਅਸੀਂ ਆਪਣੀ ਮਾਂ ਨਹੀਂ ਸੀ ਘੱਲਣੀ, ਤੇ ਮਤਲਬ ਕਿ ਭੈਣੇ ਜੇ ਅਸੀਂ ਵੀਡੀਓ ਨਾ ਬਣਾਉਂਦੇ ਤੇ ਫਿਰ ਤੁਸੀਂ ਆਪਦੀ ਮਾਂ ਆਸ਼ਰਮ 'ਚ ਘੱਲ ਦੇਣੀ ਸੀ ਹਨਾ?
ਹਾਂ ਹਾਂ ਹਾਂ, ਅਸੀਂ ਤਾਂ ਕੋਈ ਨਹੀਂ ਭੇਜਣੀ ਸੀ, ਸਾਨੂੰ ਪਤਾ ਸੀ ਮੈਂ ਮੈਂ ਨਾ ਵੀ ਮੇਰੀ ਵੀਡੀਓ ਉੱਤੇ ਜਾਊਗੀ।
ਨਹੀਂ ਨਹੀਂ, ਤੁਸੀਂ ਹੁਣੇ ਕਿਹਾ ਵਾ, ਹੁਣੇ ਭੈਣੇ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਆ ਮੇਰੀ ਭੈਣੇ ਤੁਸੀਂ ਹੁਣੇ ਕਿਹਾ ਵਾ, ਹੁਣੇ ਕਿਹਾ ਵਾ ਕਿ ਤੁਸੀਂ ਵੀਡੀਓ ਨਾ ਬਣਾਉਂਦੇ, ਸਾਨੂੰ ਪਤਾ ਹੁੰਦਾ ਵੀ ਸਾਡੀ ਵੀਡੀਓ ਬਣਨੀ ਆ ਤੇ ਅਸੀਂ ਆਪਣੀ ਮਾਂ ਆਸ਼ਰਮ 'ਚ ਨਹੀਂ ਸੀ ਭੇਜਣੀ, ਤੇ ਮਤਲਬ ਕਿ ਜੇ ਵੀਡੀਓ ਨਾ ਬਣਦੀ ਫਿਰ ਤੁਸੀਂ ਆਸ਼ਰਮ 'ਚ ਭੇਜ ਦੇਣੀ ਸੀ ਹਨਾ, ਫਿਰ ਕੋਈ ਚੱਕਰ ਨਹੀਂ।
ਮੈਂ ਤਾਂ ਇਹ ਸੋਚਿਆ ਸੀ ਵੀ ਅੰਦਰ ਖਾਤੇ ਲੈ ਕੇ ਅਸੀਂ ਨਹੀਂ ਇਹ ਕੋਈ ਗੱਲ ਹੈਗੀ, ਜਾਵਾਂਗੇ ਅਸੀਂ ਲੈ ਆਵਾਂਗੇ ਚੱਲ। ਹਾਂ, ਅਸੀਂ ਤਾਂ ਨਹੀਂ ਭੇਜਦੇ ਸੀ, ਕਿਉਂ ਭੇਜਦੇ? ਸਾਨੂੰ ਪਤਾ ਹੀ ਨਹੀਂ ਸੀ ਵੀ ਆਹ ਗੱਲਾਂ ਵੀ ਹੋਣੀਆਂ ਵਾ ਵਿੱਚ, ਅਸੀਂ ਤਾਂ ਨਹੀਂ ਭੇਜਦੇ ਸੀ।
ਤੇ ਭੈਣੇ ਕਿਉਂ ਨਹੀਂ ਭੇਜੀ ਆ? ਹੋਰ ਕਿਹਨੇ ਭੇਜੀ ਆ ਦੱਸੋ? ਸਾਈਨ ਕਿਹਨੇ ਕੀਤੇ ਆ? ਨਹੀਂ ਸਾਈਨ ਤੁਹਾਡੇ ਹੋਏ ਭੈਣਾਂ ਦੇ? ਇਹ ਦੱਸੋ ਤੁਸੀਂ, ਇਹ ਦੱਸੋ।
ਨਹੀਂ, ਮੇਰੀ ਗੱਲ ਸੁਣ, ਮੇਰੀ ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ ਵੀ ਇਹ ਭੈਣ ਨੇ ਮੈਨੂੰ ਆਈ ਵੀ ਕਹਿਣਾ ਮਾਂ ਵੀ ਸਾਡੀ ਤੁਹਾਡੀ ਵੀਡੀਓ ਨੈੱਟ ਤੇ ਵੀ ਚੜ੍ਹਨੀ ਹੈ, ਜੇ ਤੁਸੀਂ ਸਾਈਨ ਕਰੋਗੇ ਤੁਹਾਡੇ ਉੱਤੇ ਜਾਣੀ ਹੈ ਵੀਡੀਓ। ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ ਵੀ ਸਾਈਨ ਕਰਨੀ ਗਾ।
ਤੇ ਭੈਣੇ ਗੱਲ ਤੇ ਇਹੋ ਹੀ ਆ ਨਾ, ਤੁਸੀਂ ਵੀਡੀਓ ਤੋਂ ਡਰਦੀਆਂ ਜੇ, ਰੱਬ ਤੋਂ ਨਹੀਂ ਡਰਦੀਆਂ।
ਰੱਬ ਤੋਂ ਵੀ ਤਾਂ ਡਰਦੇ ਆ, ਸਾਨੂੰ ਪਤਾ ਵੀ ਕਿਹੜੇ ਥਾਂ ਲੈਣਾ।
ਕਾਹਦਾ ਖੇਸਵਾ ਰੱਬ ਤੋਂ ਡਰਦੀਆਂ ਵਾ? ਵੀਡੀਓ ਤੋਂ ਡਰਦਾ ਕਰਕੇ ਤੁਸੀਂ ਕਹਿਤਾ, ਹੁਣੇ ਕਹਿ ਦਿੱਤਾ ਵੀ ਵੀਡੀਓ ਤੁਹਾਡੀ ਨੈਟ ਤੇ ਚੜ੍ਹਨੀ ਹੈ। ਜੇ ਪਤਾ ਹੁੰਦਾ ਵੀ ਵੀਡੀਓ ਨੈਟ ਤੇ ਚੜ੍ਹਨੀ ਆ, ਅਸੀਂ ਆਪਦੀ ਮਾਂ ਨਹੀਂ ਸੀ ਘੱਲਣੀ। ਮਤਲਬ ਕਿ ਜੇ ਵੀਡੀਓ ਨਾ ਪਾਈ ਪਾਉਂਦੇ ਅਸੀਂ, ਠੀਕ ਹੈ, ਨੈਟ ਤੇ ਨਾ ਚੜਾਉਂਦੇ, ਤੇ ਤੁਸੀਂ ਤਾਂ ਆਪਦੀ ਮਾਂ ਨੂੰ ਫਿਰ ਤੇ ਵਾਇਸ ਹੋਈ ਵੀ ਨਹੀਂ ਸੀ ਉਹਦੀ ਲੈਣੀ। ਵੀਡੀਓ ਦਾ ਡਰ ਵਾ ਤੁਹਾਨੂੰ, ਆਪਣੀ ਮਾਂ ਦਾ।
ਮੇਰੀ ਗੱਲ ਸੁਣ, ਅੱਗੇ ਤੁਸੀਂ ਸਾਂਭਦੇ ਵੀਰੇ।
ਮੇਰੀ ਗੱਲ ਸੁਣੋ, ਤੁਹਾਨੂੰ ਵੀਡੀਓ ਦਾ ਡਰ ਬਣਿਆ ਵਾ, ਤਾਂ ਤੁਹਾਨੂੰ ਆਪਣੀ ਮਾਂ ਦੀ ਕੋਈ ਫਿਕਰ ਨਹੀਂ ਬਣੀ।
ਮੇਰੀ ਹਾਂ, ਮੇਰੀ ਗੱਲ ਸੁਣ, ਜਦੋਂ ਅੱਜ ਪਹਿਲਾਂ ਦੌਰਾ ਪਿਆ ਉਦੋਂ ਮੈਂ ਤਿੰਨ ਮਹੀਨੇ ਸਾਂਭੀ ਆਪਦੇ ਕੋਲੇ, ਜਦੋਂ ਦੌਰਾ ਪਿਆ ਵਾ ਉਦੋਂ ਵੀ ਮੈਂ ਤਿੰਨ ਸਾਲ ਸਾਂਭੀ ਉਹਨੂੰ, ਹੁਣ ਵੀ ਸਾਂਭ ਸਕਦੀ ਸੀ।
ਤੇ ਭੈਣੇ ਮਾਂ ਨੇ ਨਹੀਂ ਸਾਂਭਿਆ ਆਪਾਂ ਨੂੰ, ਮਾਂ ਨੇ ਨਹੀਂ ਸਾਂਭਿਆ ਆਪਾਂ ਨੂੰ। ਇਹ ਭੈਣੇ ਕੋਈ ਆਪਣੀ ਮਾਵਾਂ ਨੂੰ ਸਾਂਭਣਾ ਕੋਈ ਅਹਿਸਾਨ ਨਹੀਂ ਹੁੰਦਾ ਤੇ ਕਿਸੇ ਨੂੰ ਸੁਣਾਉਣ ਨਹੀਂ ਹੁੰਦਾ।
ਮੇਰੀ ਗੱਲ ਸੁਣ, ਮੈਂ ਹੁਣ ਵੀ ਸਾਂਭ ਸਕਦੀ ਸੀ ਵੀਰੇ। ਮੇਰੀ ਗੱਲ ਸੁਣ, ਜਦੋਂ ਮੈਂ ਦੌਰਾ ਪਿਆ ਨਾ, ਮੈਂ ਤਿੰਨ ਮਹੀਨੇ ਸਾਂਭੀ ਆ, ਭੈਣ ਵੀ ਨੀ ਉਦੋਂ ਪਤਾ ਲੈਣ ਆਈ ਸੀ ਇੱਥੇ ਵੀ ਮੈਂ ਉਹਦਾ ਪਤਾ ਲਿਆ ਵਾ, ਉਦੋਂ ਵੀ ਮੈਂ ਸਾਂਭੀ ਆ।
ਮੰਨ ਕੇ ਚਲੋ ਤਿੰਨ ਮਹੀਨੇ ਤੁਸੀਂ ਸਾਂਭ ਲਿਆ ਭੈਣੇ, ਮੇਰੀ ਗੱਲ ਸੁਣ, ਤਿੰਨ ਮਹੀਨੇ ਸਾਂਭ ਲਿਆ, ਤੁਹਾਡੀ ਮਾਂ ਹੀ, ਫਿਰ ਕੀ ਹੈ ਜੇ ਸਾਂਭ ਲਿਆ ਤੇ ਮਾਂ ਨੇ ਨਹੀਂ ਤੁਹਾਨੂੰ ਸਾਂਭਿਆ, ਤੁਹਾਨੂੰ ਪਾਲਿਆ।
ਜਦੋਂ ਮੈਂ ਪਹਿਲਾਂ ਤਿੰਨ ਸਾਂਭੇ, ਇਹਨੂੰ ਸਾਂਭਣ ਮੈਂ ਕੋਈ ਦਿੱਕਤ ਨਹੀਂ ਆਉਂਦੀ ਸੀਗੀ। ਹਾਂ, ਚੱਲ ਵੀਰੇ ਉਹ ਤੁਹਾਡੀ ਮੇਰੀ ਮੇਰੀ ਮੈਂ ਤਾਂ ਬਾਹਲਾ ਬਹਿਸ ਨਹੀਂ ਕਰਦੀ ਹਨਾ, ਨਾ ਮੈਨੂੰ ਲੋੜ ਆ ਹਨਾ।
ਹਾਂ ਨਹੀਂ
ਤੁਹਾਡਾ ਤੁਹਾਡੀ ਮਰਜ਼ੀ ਆ, ਜੇ ਤੁਸੀਂ ਏਦਾਂ ਤੁਹਾਡੇ ਧੰਨਵਾਦ ਸਮਝ ਕੇ ਜੇ ਤੁਸੀਂ ਭੇਜ ਦੋਗੇ ਉਹ ਗੱਲ ਤੁਹਾਨੂੰ ਲੈ ਕੇ ਜਾਓ।
ਨਹੀਂ ਭੈਣੇ, ਮੈਂ ਇਦਾਂ ਨਹੀਂ ਮੈਂ ਭੇਜੂੰਗਾ, ਪੰਚਾਇਤ ਤੁਹਾਡੀ ਅਮ, ਤੋਂ ਲਿਖਾ ਕੇ ਲਿਆਂਦਾ ਵਾ, ਇਦਾਂ ਮੈਂ ਭੇਜ ਦੂੰਗਾ। ਕੱਲ ਨੂੰ ਤੇ ਰੱਬ ਨਾ ਕਰੇ ਕੱਲ ਨੂੰ ਫੇਰ ਤੁਸੀਂ ਮਾਂ ਨੂੰ ਇਦਾਂ ਸੁੱਟ ਸੁੱਟ ਕਰੋ ਤੇ ਫਿਰ ਪੰਚਾਇਤ ਨੇ ਵੀ ਨਹੀਂ ਮੇਰੀ ਹਾਮੀ ਭਰਨੀ। ਇਦਾਂ ਨਹੀਂ ਹੁੰਦਾ ਭੈਣੇ, ਤੁਸੀਂ ਆਓ ਇੱਥੇ, ਤੁਹਾਡੀ ਮਾਂ ਵਾ, ਮੈਂ ਇਹ ਨਹੀਂ ਕਹਿੰਦਾ ਵੀ ਤੁਹਾਡੀ ਮਾਂ ਵਾ ਤੁਸੀਂ ਲੈ ਕੇ ਨਹੀਂ ਜਾ ਸਕਦੀਆਂ। ਹੁਣ ਤੁਸੀਂ ਆਓ ਇੱਥੇ, ਆਣ ਕੇ ਆਪਣੀ ਗਲਤੀ ਮੰਨੋ, ਪੰਚਾਇਤ ਨੂੰ ਜ਼ਿੰਮੇਵਾਰ ਕਿਸੇ ਭੈਣ ਭਰਾ ਨੂੰ ਲੈ ਕੇ ਆਓ ਨਾਲ, ਫੇਰ ਭੇਜੂੰਗਾ। ਇਦਾਂ ਨਹੀਂ ਮੈਂ ਫੋਨ ਤੇ ਕਿ ਮਤਲਬ ਕਿ ਲੈ ਗਿਆ ਤੇ ਛੱਡ ਗਿਆ, ਕੋਈ ਲੁਕਣ ਮਿਚੀ ਨਹੀਂ ਹੈ ਭੈਣੇ।
ਚੱਲ ਕੋਈ ਨਾ ਵੀਰੇ, ਠੀਕ ਆ, ਆਪਾਂ ਉਹਦਾ ਬਹਿਸਬਾਜ਼ੀ ਨਹੀਂ ਕਰਦੇ, ਠੀਕ ਆ।
ਹਾਂ, ਨਹੀਂ ਬਹਿਸਬਾਜ਼ੀ ਦੀ ਨਹੀਂ ਗੱਲ ਭੈਣੇ, ਪਰ ਤੁਸੀਂ ਦੱਸੋ ਵੀ ਜੋ ਤੁ-
ਨਹੀਂ ਵੀਰੇ, ਮੈਂ ਤੈਨੂੰ ਕਹੀ ਜਾਂਦੀ ਹਾਂ ਵੀ ਵੀਰੇ ਮੈਂ ਮਾ- ਗਲਤੀ ਮੰਨਦੀ ਹਾਂ ਇਸ ਗੱਲ ਦੀ, ਮੈਂ ਸਾ- ਮੈਂ ਤੈਨੂੰ ਕਹੀ ਜਾਂਦੀ ਵੀ ਮੈਂ ਗਲਤੀ ਮੰਨਦੀ ਹਾਂ, ਮੰਨ ਕੇ ਚੱਲ ਮੈਂ ਸਾਈਨ ਕਰਤੇ, ਠੀਕ ਆ।
ਹੂੰ।
ਮੈਂ ਉਹਦੇ ਮਗਰ ਲੱਗ ਕੇ ਸਾਨੂੰ ਮੈਂ ਉਹ ਕੁੜੀ ਦੇ ਮਗਰ ਲੱਗ ਕੇ ਕਰਤੇ ਸਾਈਨ ਵੀ ਚੱਲ ਇਹਦੀ ਦੇਖਭਾਲ ਨਹੀਂ ਹੁੰਦੀ, ਆਪਾਂ ਉੱਥੇ ਛੱਡ ਦਿੰਦੇ ਆ, ਠੀਕ ਆ।
ਤੇ ਭੈਣੇ ਨਹੀਂ ਉਸ ਕੁੜੀ ਨੇ ਮਾੜਾ ਥੋੜੀ ਕੀਤਾ ਸੀਗਾ, ਮਾਂ ਵਿਚਾਰੀ ਰੋਟੀ ਤੋਂ ਤਰਸਦੀ ਰਹਿੰਦੀ ਸੀਗੀ।
ਮਾੜਾ ਕੀ ਮਾੜਾ ਅਸੀਂ ਉਹਨੂੰ ਆਈ ਨੀ ਕਹਿੰਦੇ ਵੀ ਤੂੰ ਸਾਡਾ ਮਾੜਾ ਕੀਤਾ ਵਾ ਵੀ ਜਾਂ ਇਹ ਤੂੰ ਸਾਡਾ ਚ- ਅਸੀਂ ਚੰਗਾ ਜੇ ਚੰਗਾ ਨਹੀਂ ਨਾ ਕਰ ਸਕਦੇ, ਮਾੜਾ ਵੀ ਨੀ ਕਿਸੇ ਦਾ ਸੋਚਦੇ, ਹਨਾ।
ਭੈਣੇ ਗੱਲ ਇਦਾਂ ਵਾ, ਮਾਂ ਮੈਂ ਉਨਾ ਚਿਰ ਨਹੀਂ ਭੇਜਣੀ ਜਿੰਨਾ ਚਿਰ ਤੁਹਾਡੀ ਜਿਹੜੀ ਪੰਚਾਇਤ ਵਾ, ਜਿਨ੍ਹਾਂ ਨੇ ਸਾਈਨ ਕੀਤੇ ਆ, ਉਹ ਨਾਲ ਨਹੀਂ ਤੁਹਾਡੇ ਆਉਂਦੇ, ਠੀਕ ਹੈ ਜੀ?
ਹਾਂ। ਹਾਂ।
ਤੁਸੀਂ ਆਣ ਕੇ ਮਾਫੀ ਨਹੀਂ ਮੰਗਦੇ, ਉਨਾ ਚਿਰ ਮੈਂ ਮਾਂ ਨਹੀਂ ਮੈਂ ਭੇਜ ਸਕਦਾ, ਕਿਉਂਕਿ ਮੈਂ ਲਿਖਾ ਕੇ ਲੈ ਕੇ ਆਇਆ ਵਾਂ, ਮੈਂ ਉੱਦਾਂ ਨਹੀਂ ਲੈ ਕੇ ਆਇਆ।
ਹਾਂ। ਠੀਕ ਆ।
ਕੱਲ੍ਹ ਨੂੰ ਤੁਸੀਂ ਪਿੰਡ ਜਾ ਕੇ ਮਾਂ ਦਾ ਫੇਰ ਉਹ ਦੁਰਦਸ਼ਾ ਹੋਵੇ, ਠੀਕ ਹੈ ਜੀ, ਤੇ ਫਿਰ ਨਾ ਮੈਂ ਇੱਧਰ ਜੋਗਾ ਤੇ ਨਾ ਮੈਂ ਉੱਧਰ ਜੋਗਾ।
ਹਾਂ। ਹਾਂ, ਠੀਕ ਆ।
ਪੰਚਾਇਤ ਨੇ ਕਹਿਣਾ ਕਿ ਲੈ ਕੇ ਜਾਣ ਵਾਰੀ ਤੇ ਸਾਨੂੰ ਪੁੱਛਿਆ, ਸਾਡੇ ਤੋਂ ਲਿਖਾਇਆ, ਤੇ ਜਦੋਂ ਹੁਣ ਛੱਡ ਕੇ ਜਾਣੀ ਸੀ ਉਦੋਂ ਕਿਹਨੂੰ ਪੁੱਛਿਆ ਜੀ?
ਹਾਂ।
ਫਿਰ ਮੈਂ ਝੂਠਾ ਪਊਂਗਾ।
ਹਾਂ। ਨਹੀਂ, ਉਹ ਤਾਂ ਵੀਰੇ ਤੇਰੇ ਨਾਲ ਆ, ਤੇਰੇ ਤੇਰੇ ਨਾਲ ਗੱਲ ਤਾਂ ਹੀ ਮੁੰਡੇ ਨੇ ਭੇਜਿਆ ਨਾ ਮੁੰਡੇ ਨੂੰ ਤੇਰੇ ਨਾਲ ਗੱਲ ਕਰਨ ਵਾਸਤੇ। ਉਹ ਅਸੀਂ ਉੱਥੋਂ ਦੀ ਤਾਂ ਹੋ ਗਏ ਹੁਣ ਵੀ ਜਾਂ ਉੱਥੋਂ ਜਾਂ ਬਾਹਰ ਹੋ ਕੇ ਲੈ ਕੇ ਨਹੀਂ ਚੱਲੇ ਹਨਾ, ਜਾਂ ਜਾਂ ਤੁਸੀਂ ਸਾਡੇ ਨਾਲ ਭੇਜਤੀ। ਅਸੀਂ ਤਾਂ ਵੈਸੇ ਤੁਹਾਡੇ ਨਾਲ ਗੱਲ ਕੀਤੀ ਆ ਵੀ ਅਸੀਂ ਲੈ ਜਾਂਦੇ ਆ ਵੀਰੇ, ਕੋਈ ਗੱਲ ਨੀ ਗੀ।
ਹਾਂ,
ਮੈਨੂੰ ਮੇਰੇ ਭਰਾ ਨੂੰ ਮੈਂ ਅਸੀਂ ਤਾਂ ਹੀ ਭੇਜਿਆ ਸੀਗਾ ਵੀ ਗਾ-
ਕੋਈ ਗੱਲ ਨਹੀਂ ਭੈਣੇ, ਭਰਾ ਆਇਆ ਵਾ, ਧੰਨਵਾਦ ਇਹਦਾ, ਅ, ਠੀਕ ਹੈ ਜੀ, ਫਿਰ ਵੀ ਚਲੋ ਆ ਗਿਆ, ਮਾੜਾ ਚੰਗਾ ਜਿੱਦਾਂ ਮਰਜ਼ੀ ਆ ਗਿਆ ਵਾ, ਠੀਕ ਹੈ ਜੀ।
ਹਾਂ। ਹਾਂ।
ਪਰ ਮੁੱਖ ਦੀ ਗੱਲ ਇਹੋ ਹੀ ਆ ਕਿ ਤੁਸੀਂ ਭੈਣਾਂ ਆਓ, ਠੀਕ ਹੈ ਜੀ, ਆਪਣੀ ਜਿਹੜੀ ਪੰਚਾਇਤ ਤੋਂ ਤੁਸੀਂ ਲਿਖਵਾਇਆ ਸੀ ਉਹਨੂੰ ਲੈ ਕੇ ਆਓ, ਜਿਹੜੀ ਭੈਣ ਨੇ ਲਿਖਵਾਇਆ ਤੁਹਾਡੇ ਨਾਲ ਉਹਨੂੰ ਲੈ ਕੇ ਆਓ, ਠੀਕ ਹੈ ਜੀ।
ਹਾਂ। ਹਾਂ।
ਇੱਥੇ ਆਣ ਕੇ ਆਪਣਾ ਫਿਰ ਲਿਖਤੀ ਰੂਪ ਦੇ ਵਿੱਚ ਲੈ ਕੇ ਜਾਓ ਮੇਰੇ ਕੋਲ ਵੀ ਅਸੀਂ ਆਪਣੀ ਮਾਂ ਨੂੰ ਸਾਂਭਾਂਗੀਆਂ, ਭਾਵੇਂ ਤਿੰਨਾਂ ਭੈਣਾਂ ਭੈਣ ਭਰਾਵਾਂ ਚੋਂ ਜਿੱਦਾਂ ਮਰਜ਼ੀ ਭਰਾ ਸਾਂਭੇ, ਮੈਂ ਸਾਂਭਾਂ ਜਾਂ ਮੇਰੀ ਦੂਜੀ ਭੈਣ ਸਾਂਭੇ, ਹਨਾ। ਜ਼ਿੰਮੇਵਾਰੀ ਚੱਕੋ ਤੇ ਗਰੰਟੀ ਤੁਹਾਡੀ ਪੰਚਾਇਤ ਚੁੱਕੇ, ਜਿਹੜੀ ਪੰਚਾਇਤ ਨੇ ਲਿਖਾਇਆ ਸੀਗਾ, ਤੇ ਫਿਰ ਅਸੀਂ ਮਾਂ ਨੂੰ ਭੇਜ ਦਾਂਗੇ।
ਹਾਂ। ਕੋਈ ਕੋਈ ਨਾ ਵੀਰੇ, ਠੀਕ ਆ, ਕੋਈ ਨਾ।
ਹਾਂ, ਠੀਕ ਹੈ ਜੀ। ਓਨਾ ਚਿਰ ਭੈਣੇ ਮੇਰੀ ਵੀ ਮਜਬੂਰੀ ਆ, ਮੈਂ ਭੇਜ ਨਹੀਂ ਸਕਦਾ।
ਕੋਈ ਨਾ ਵੀਰੇ, ਮੈਂ ਤਾਂ ਮੇਰੀ ਮੈਂ ਤੈਨੂੰ ਤਾਂ ਕਹਿੰਦਾ ਸੀਗਾ, ਮੈਂ ਸਹਿਮਤੀ ਨਾਲ ਕੋਈ ਗੱਲ ਕੀਤੀ ਤੇਰੇ ਨਾਲ ਕੋਈ ਨਹੀਂ, ਮੈਂ ਜ਼ਬਰਦਸਤੀ ਨੀ, ਠੀਕ ਆ, ਕਹਿੰਦੀ ਵੀ ਮੈਂ ਤੈਨੂੰ ਆਈ ਪੁੱਛਿਆ ਹੀ ਆ, ਵੈਸੇ ਤੇਰੇ ਨਾਲ ਗੱਲ ਹੀ ਕੀਤੀ ਆਪਾਂ।
ਨਹੀਂ, ਇੱਕ ਗੱਲ ਮੇਰੀ ਭੈਣੇ ਦੱਸੀ, ਜਦੋਂ ਮੇਰੀ ਗੱਲ ਸੁਣੋ, ਜਦੋਂ ਤੁਸੀਂ ਇੱਕ ਮਿੰਟ ਮੇਰੀ ਭੈਣੇ, ਜਦੋਂ ਤੁਸੀਂ ਆਸ਼ਰਮ 'ਚ ਆਪਣੀ ਮਾਂ ਨੂੰ ਭੇਜਣ ਵਾਸਤੇ ਸਾਈਨ ਕੀਤੇ ਸੀਗੇ, ਤੁਹਾਡੇ ਹੱਥ ਨਹੀਂ ਕੰਬੇ?
ਨਹੀਂ, ਮੇਰੀ ਗੱਲ ਸੁਣ ਵੀਰੇ, ਫਿਰ ਸ਼ਾਇਦ ਜਦੋਂ ਕੋਈ ਦੇਖਭਾਲ ਨਹੀਂ ਕਰਦਾ ਸੀ ਮੇਰੇ ਦੀ ਲਾਲਾ ਹਨਾ, ਜੇ ਦੇਖਭਾਲ ਨਹੀਂ ਕਰਦਾ ਸੀ ਫਿਰ ਅਸੀਂ ਕਰਨਾ ਹੀ ਸੀਗੇ, ਹੋਰ ਕੀ ਕਰਦੇ ਹਨਾ, ਮਜਬੂਰੀ ਸੀ।
ਤੇ ਹੁਣ ਦੇਖਭਾਲ ਫਿਰ ਕੌਣ ਕਰ ਲੂ? ਹਫ਼ਤੇ ਬਾਅਦ ਫਿਰ ਕਿਹੜਾ ਵੀ ਉੱਤੋਂ ਰੱਬ ਥੱਲੇ ਆ ਗਿਆ ਵਾ ਵੀ ਜਿਹੜਾ ਦੇਖਭਾਲ ਕਰ ਲੂ ਹੁਣ?
ਚੱਲ ਵੀਰੇ ਤੁਹਾਡੀ ਮਰਜ਼ੀ ਆ ਹਨਾ, ਮੈਂ ਨੀ ਬਾਹਲੀ ਗੱਲ ਕਰ ਸਕਦੀ ਤੇ ਨਾ ਮੈਥੋਂ ਹੁੰਦੀ ਆ ਗੱਲ, ਠੀਕ ਆ।
ਹੂੰ। ਹਾਂ ਭੈਣੇ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕਿ ਇੱਕ ਦੁਨੀਆ ਨੂੰ ਰੱਬ ਦਾ ਡਰ ਹੁੰਦਾ, ਇੱਕ ਜੱਗ ਦਾ ਡਰ ਹੁੰਦਾ ਵਾ। ਤੁਹਾਨੂੰ ਰੱਬ ਦਾ ਡਰ ਨਹੀਂ ਸੀਗਾ, ਪਰ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਪੈ ਗਈ, ਫਿਰ ਤੁਹਾਡੇ ਧੀਆਂ ਪੁੱਤਾਂ ਨੇ ਤੁਹਾਨੂੰ ਲਾਹਨਤਾਂ ਪਾਈਆਂ।
ਹਾਂ।
ਮੈਨੂੰ ਸਾਰੀ ਨਿਊਜ਼ ਪਤਾ ਵਾ, ਮੈਨੂੰ ਤੁਹਾਡੇ ਪਿੰਡੋਂ ਵੀ ਫੋਨ ਆਏ ਜਿੱਥੇ ਤੁਸੀਂ ਰਹਿੰਦੇ ਜੀ, ਵੀ ਲਾਹਨਤਾਂ ਪਾਈਆਂ।
ਹੈਂ?
ਫਿਰ ਤੁਹਾਡੇ ਤੁਹਾਡੇ ਮਨ 'ਚ ਆਇਆ ਕਿ ਸਾਨੂੰ ਇੰਨੀ ਬੇਇੱਜ਼ਤੀ ਹੋਈ ਆ ਵੀ ਅਸੀਂ ਆਪਣੀ ਮਾਂ ਨੂੰ ਵਾਪਸ ਲੈ ਜਾਈਏ, ਠੀਕ ਹੈ ਜੀ। ਤੇ ਪਰ ਤੁਹਾਡੇ ਵੱਲ ਵੇਖ ਕੇ ਨਾ, ਤੁਹਾਡੇ ਵੱਲ ਵੇਖ ਕੇ ਲੋਕੀ ਹੁਣ ਸੌ ਵਾਰੀ ਸੋਚਣਗੇ ਆਪਣੀਆਂ ਮਾਵਾਂ ਨੂੰ ਘਰੋਂ ਕੱਢਣ ਲੱਗੇ।
ਮੇਰੀ ਗੱਲ ਸੁਣ ਵੀਰੇ, ਮਾਵਾਂ ਤਾਂ ਬਹੁਤ ਬੈਠੀਆਂ, ਹੁਣ ਸਾਡੇ ਕੱਲੀ ਵੱਲ ਥੋੜ੍ਹਾ ਵੇਖਣਗੇ ਨਾ। ਮਾਵਾਂ ਤਾਂ ਹੋਰ ਵੀ ਇੱਥੇ ਬਹੁਤ ਬੈਠੀਆਂ ਵਾ, ਸਾਡੀ ਕੱਲੀ ਥੋੜਾ ਪਈ ਆ ਵੀਡੀਓ, ਉਹ ਤਾਂ ਸਾਰਿਆਂ ਨੇ ਵੀ ਲੋਕਾਂ ਦੀ ਵੀਡੀਓ ਕਿੰਨਾ ਆਉਣਾ, ਹੁਣ ਤੁਸੀਂ ਕਿੰਨਾ ਵੀਡੀਓ ਪਾਉਂਦੇ ਆ ਹਨਾ।
ਲੈ। ਤੇ ਤੇ ਭੈਣੇ ਫਿਰ ਲੋਕੀ ਤੇ ਖੁਸ਼ਹਾਲ ਵੀ ਕਈ ਮਾਰ ਦਿੰਦੇ ਆ ਤੇ ਤੁਸੀਂ ਨਹੀਂ ਮਾਰ ਸਕਦੇ ਹੁਣ?
ਹਨਾ, ਮੇਰੀ ਗੱਲ ਸੁਣ ਵੀਰੇ, ਅਸੀਂ ਤਾਂ ਮੈਂ ਤਾਂ ਬਹਿਸਬਾਜ਼ੀ ਤੈਨੂੰ ਮੈਂ ਪਹਿਲੇ ਵੀ ਕਹੀ ਜਾਂਦੀ ਵੀ ਮੈਂ ਕੋਈ ਬਹਿਸਬਾਜ਼ੀ ਨਹੀਂ ਕਹੀ ਕਰਨ ਚਾਹੁੰਦੀ। ਜੇ ਤੇਰਾ ਨਹੀਂ ਮਨ ਭੇਜਦਾ ਨਾ, ਕੋਈ ਚੱਕਰ ਨੀ ਗਾ, ਆਪਾਂ ਬਾਅਦ ਮੇਰੇ ਤੋਂ ਗੱਲ ਨਹੀਂ ਕਹੀ ਹੁੰਦੀ ਗੀ, ਮੈਂ ਨਹੀਂ ਕਰ ਸਕਦੀ ਗੀ।
ਨਹੀਂ ਤੁਸੀਂ ਪੰ- ਨਹੀਂ ਮੇਰਾ ਮਨ ਮੇਰਾ ਮਨ ਮੇਰਾ ਮਨ ਉੱਥੇ ਕੀ ਕਰੂਗਾ?
ਮੈਂ ਤੈਨੂੰ ਇੰਨੀ ਗੱਲ ਕਿਹਾ ਸੀ ਵੀ ਜੇ ਤੁਸੀਂ ਭੇਜ ਦੋਗੇ ਤਾਂ ਤੁਸੀਂ ਹਨਾ, ਮੈਂ ਧੰਨਵਾਦ ਤੇਰਾ ਸਮਝਦੀ ਆ।
ਮੇਰੀ ਗੱਲ ਸੁਣੋ, ਮੇਰਾ ਮਨ ਭੈਣੇ ਤੁਹਾਡੀ ਮਾਂ ਵਾ, ਤੁਹਾ- ਤੁਹਾਡੀ ਮਾਂ ਹੀ ਰਹਿਣੀ ਆ। ਮੇਰਾ ਮਨ ਉੱਥੇ ਕੀ ਕਰੂਗਾ ਜਦੋਂ ਤੁਸੀਂ ਪੰਚਾਇਤ ਲੈ ਕੇ ਆਓ? ਹਾਂ ਪੰਚਾਇਤ, ਠੀਕ ਆ ਜੀ, ਮੋਹਤਵਾਰ ਬੰਦੇ ਲੈ ਕੇ ਆਓ, ਜ਼ਿੰਮੇਵਾਰ ਬੰਦੇ ਲੈ ਕੇ ਆਓ ਪਿੰਡ ਦੇ ਆਪਣੇ ਦੇ, ਤੇ ਮੇਰਾ ਮੇਰੀ ਕੀ ਮਜਾਲ ਆ ਕਿ ਮੈਂ ਮਾਂ ਤੁਹਾਡੇ ਨਾਲ ਨਾ ਤੋਰਾਂ? ਤੇ ਤੁਸੀਂ ਲੈ ਕੇ ਨਹੀਂ ਨਾ ਆਉਣੇ ਕਿਉਂਕਿ ਤੁਹਾਡੀ ਕਿਸੇ ਨੇ ਹਾਮੀ ਨਹੀਂ ਭਰਨੀ, ਜ਼ਿੰਮੇਵਾਰੀ ਨਹੀਂ ਲੈਣੀ ਤੁਹਾਡੀ ਕਿਸੇ ਨੇ।
ਹਾਂ ਚੱਲ ਬਸ ਠੀਕ ਹੈ, ਚੰਗਾ। ਚੱਲ ਠੀਕ ਹੈ, ਚੰਗਾ ਵੀਰੇ।
ਹੂੰ, ਓਕੇ।
ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਅਤੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵਾਲੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣ, ਤਾਂ ਜੋ ਆਪਣੇ ਚੈਨਲ ਦੇ ਉੱਤੇ ਹੋਣ ਵਾਲੇ ਹਰ ਇੱਕ ਵੱਡੇ ਛੋਟੇ ਅਪਡੇਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।